ਜਨਾਬ ਕੋਇਨਰ ਦੀਆਂ ਕਹਾਣੀਆਂ। ਮੁਲਕ ਨਾਲ ਪਿਆਰ, ਮੁਲਕਾਂ ਨਾਲ ਨਫ਼ਰਤ। ਜਨਾਬ ਕੋਇਨਰ ਕਿਸੇ ਖਾਸ ਮੁਲਕ ਵਿੱਚ ਰਹਿਣਾ ਜ਼ਰੂਰੀ ਨਹੀਂ ਸਮਝਦੇ ਸਨ। ਉਹਨਾਂ ਨੇ ਕਿਹਾ, ਭੁੱਖ ਦਾ ਸ਼ਿਕਾਰ ਤਾਂ ਮੈਂ ਕਿਤੇ ਵੀ ਹੋ ਸਕਦਾ ਹਾਂ। ਬਹਿਰਹਾਲ, ਇੱਕ ਦਿਨ ਉਹ ਇੱਕ ਅਜਿਹੇ ਸ਼ਹਿਰ ਵਿੱਚ ਘੁੰਮ ਰਹੇ ਸਨ ਜਿਸ ਉੱਤੇ ਉਸ ਮੁਲਕ ਦੇ ਦੁਸ਼ਮਣ ਦਾ ਕਬਜ਼ਾ ਸੀ ਜਿੱਥੇ ਉਹ ਰਹਿ ਰਹੇ ਸਨ। ਉਸ ਦੁਸ਼ਮਣ ਦਾ ਇੱਕ ਅਫ਼ਸਰ ਉਹਨਾਂ ਵੱਲ ਆਇਆ ਅਤੇ ਜ਼ਬਰਦਸਤੀ ਸੜਕ ਦੀ ਪਟੜੀ ਤੋਂ ਹੇਠਾਂ ਉਤਰਨ ਲਈ ਕਿਹਾ। ਜਨਾਬ ਕੋਇਨਰ ਹੇਠਾਂ ਉਤਰ ਗਏ ਤੇ ਮਹਿਸੂਸ ਕੀਤਾ ਕਿ ਉਹਨਾਂ ਨੂੰ ਉਸ ਬੰਦੇ ਤੇ ਕਾਫੀ ਗੁੱਸਾ ਆਇਆ ਹੈ, ਤੇ ਨਾ ਸਿਰਫ ਉਸ ਬੰਦੇ ਉੱਤੇ ਬਲਕਿ ਖਾਸ ਤੌਰ ਤੇ ਉਸ ਮੁਲਕ ਤੇ ਵੀ ਜਿਸ ਨਾਲ ਉਸ ਦਾ ਤਾਲੁਕ ਹੈ। ਮਤਲਬ ਉਹ ਚਾਹੁੰਦੇ ਸਨ ਕਿ ਧਰਤੀ ਦੀ ਸਤਹ ਤੋਂ ਉਹ ਮੁਲਕ ਮਿਟ ਜਾਵੇ। ਜਨਾਬ ਕੋਇਨਰ ਨੇ ਪੁੱਛਿਆ, ਕਿਹੜੀ ਚੀਜ਼ ਹੈ ਜਿਹਨੇ ਮੈਨੂੰ ਇਸ ਇੱਕ ਪਲ ਲਈ ਇੱਕ ਦੇਸ਼ ਭਗਤ ਬਣਾ ਦਿੱਤਾ? ਇਸ ਲਈ ਕਿ ਮੇਰਾ ਸਾਹਮਣਾ ਇੱਕ ਦੇਸ਼ ਭਗਤ ਨਾਲ ਹੋਇਆ? ਪਰ ਬਿਲਕੁਲ ਇਹੋ ਵਜ੍ਹਾ ਹੈ ਕਿ ਇਸ ਬੇਵਕੂਫੀ ਨੂੰ ਜੜ੍ਹੋਂ ਪੁੱਟ ਸੁੱਟਿਆ ਜਾਵੇ, ਕਿਉਂਕਿ ਜਿਸ ਕਿਸੇ ਨਾਲ ਵੀ ਇਸ ਦਾ ਸਾਹਮਣਾ ਹੁੰਦਾ ਹੈ, ਉਸ ਨੂੰ ਇਹ ਬੇਵਕੂਫ ਬਣਾ ਦਿੰਦੀ ਹੈ। ਧੰਨਵਾਦ।